ਅੱਜ ਆਪਾਂ ਬਣਾਈਆਂ ਦਾਦੀ ਦੀ ਫਰਮਾਇਸ਼ ਤੇ ਮਿੱਠੀਆਂ ਸੇਵੀਆਂ। ਆਪਾਂ ਲੈ ਲਈਆਂ ਸੇਵੀਆਂ, ਗੁੜ। ਉਧਰ ਆਪਾਂ ਰੱਖਤਾ ਪੈਨ, ਇੱਕ ਪੈਨ 'ਚ ਰੱਖਤਾ ਗਰਮ ਪਾਣੀ ਗੁੜ ਪਿਘਲਾਉਣ ਲਈ। ਤੇ ਹੁਣ ਆਪਾਂ ਇੱਕ ਲਿਫਾਫੇ ਦੇ ਵਿੱਚ ਕਵਰ ਕਰਕੇ ਗੁੜ ਨੂੰ ਚੰਗੀ ਤਰ੍ਹਾਂ ਕੁੱਟ ਲਵਾਂਗੇ। ਉਹਨੂੰ ਬਰੀਕ ਬਰੀਕ ਕਰਨਾ ਵਾ ਤਾਂ ਜੋ ਉਹਨੂੰ ਛੇਤੀ ਘੁਲ ਜਾਵੇ ਪਾਣੀ ਦੇ ਵਿੱਚ। ਤੇ ਗੁੜ ਨੂੰ ਆਪਾਂ ਪਾਣੀ 'ਚ ਤਾਂ ਪਾਉਣਾ ਵਾ ਕਿ ਉਹਨੂੰ ਛਾਣ ਲਵਾਂਗੇ, ਨਹੀਂ ਤਾਂ ਛੋਟੇ ਛੋਟੇ ਡੱਕੇ ਜਿਹੇ, ਬਾਲ ਜਿਹੇ ਹੁੰਦੇ ਆ ਨਾ ਗੁੜ ਦੇ ਵਿੱਚ, ਤਾਂ ਸਾਫ਼ ਹੋ ਜਾਂਦਾ ਵਾ ਚੰਗੀ ਤਰ੍ਹਾਂ ਦੇ ਨਾਲ ਜਦੋਂ ਪਾਣੀ 'ਚ ਆਪਾਂ ਉਬਾਲਾਂਗੇ। ਤੇ ਤਾਂ ਕਰਕੇ ਮੰਮੀ ਕਹਿੰਦੇ ਗੁੜ ਨੂੰ ਕੁੱਟ ਕੇ ਪਾਵਾਂਗੇ। ਚਲੋ ਜੀ, ਹੁਣ ਆਪਣਾ ਪਾਣੀ ਹੋ ਗਿਆ ਇਹ ਗਰਮ। ਹੁਣ ਆਪਾਂ ਪਾਣੀ ਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਗੁੜ ਕੁੱਟਿਆ ਸੀ ਨਾ, ਉਹਨੂੰ ਆਪਾਂ ਪਾਣੀ 'ਚ ਐਡ ਕਰ ਦਾਂਗੇ। ਬਸ ਥੋੜ੍ਹਾ ਜਿਹਾ ਹੀ, ਮਤਲਬ ਜ਼ਿਆਦਾ ਸੇਕ ਲਵਾਉਣ ਦੀ ਜ਼ਰੂਰਤ ਨਹੀਂ ਗੀ। ਪਾਣੀ ਗਰਮ ਕਰਕੇ ਨਾ ਉਹਨੂੰ ਛੇਤੀ ਹੀ ਘੁਲ ਜਾਣਾ ਵਾ। ਮਤਲਬ ਥੋੜ੍ਹਾ ਸਿਮ ਤੇ ਕਰਤਾ ਸੀਗਾ ਗੈਸ ਨੂੰ, ਬਈ ਪਾਣੀ ਤਾਂ ਪਹਿਲਾਂ ਹੀ ਬਹੁਤ ਗਰਮ ਸੀਗਾ, ਉਬਲਦੇ ਪਾਣੀ ਦੇ ਵਿੱਚ ਇਹਨੂੰ ਪਾ ਦਿੱਤਾ ਸੀਗਾ। ਚਲੋ ਹੁਣ ਆਪਾਂ ਰੱਖ ਲਿਆ ਪੈਨ, ਪੈਨ 'ਚ ਪਾ ਲੈਂਦੇ ਹਾਂ ਆਪਾਂ ਘਿਓ। ਘਿਓ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਸੇਵੀਆਂ। ਚਲੋ ਘਿਓ ਵੀ ਆਪਣਾ ਗਰਮ ਹੋ ਗਿਆ ਵਾ, ਹੁਣ ਆਪਾਂ ਐਡ ਕਰ ਦਈਏ ਵਿੱਚ ਸੇਵੀਆਂ। ਦਾਦੀ ਦੀ ਫੇਵਰੇਟ ਆ ਗੁੜ ਵਾਲੀਆਂ ਮਿੱਠੀਆਂ ਸੇਵੀਆਂ। ਚਲੋ ਹੁਣ ਪਾਤੀਆਂ ਸੇਵੀਆਂ ਮੰਮੀ ਨੇ। ਸੇਵੀਆਂ ਪਾ ਕੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨਾਂਗੇ, ਥੋੜ੍ਹੀਆਂ ਥੋੜ੍ਹੀਆਂ ਹਲਕੀਆਂ ਜਿਹੀਆਂ ਨਾ ਬਰਾਊਨ ਜਿਹਾ ਕਰ ਲਾਂਗੇ ਇਹਨਾਂ ਨੂੰ ਆਪਾਂ। ਤੇ ਕਿਉਂਕਿ ਘਰੇ ਬਣਾਈਆਂ ਹੋਈਆਂ ਸੇਵੀਆਂ ਨਾ, ਘਰੇ ਵੱਟੀਆਂ ਸੀਗੀਆਂ ਮਤਲਬ, ਤੇ ਦਾਦੀ ਨੇ ਕੋਈ ਆਂਦਾ ਹੁੰਦਾ ਵਾ ਉਹਨਾਂ ਤੋਂ ਬਣਵਾਈਆਂ ਸੀਗੀਆਂ। ਹੁਣ ਆਪਣੀਆਂ ਸੇਵੀਆਂ ਬਰਾਊਨ ਹੋ ਗਈਆਂ, ਪਾਣੀ ਵੀ ਗਰਮ ਹੋ ਗਿਆ ਚੰਗੀ ਤਰ੍ਹਾਂ, ਗੁੜ ਘੁਲ ਗਿਆ ਉਹਦੇ ਵਿੱਚ। ਹੁਣ ਆਪਾਂ ਪਾਣੀ ਨੂੰ ਪਾਵਾਂਗੇ ਸੇਵੀਆਂ ਦੇ ਵਿੱਚ, ਛਾਣ ਕੇ ਪਾਉਣਾ ਵਾ ਚਾਹ ਪੋਣੀ ਦੇ ਨਾਲ। ਚਲੋ ਥੋੜ੍ਹਾ ਜਿਹਾ ਨਾ ਗੁੜ ਹਜੇ ਥੱਲੇ ਜੰਮਿਆ ਜਿਹਾ ਸੀਗਾ ਤੇ ਮੰਮੀ ਨੇ ਨਾ ਉਹਨੂੰ ਚਮਚੇ ਨਾਲ ਚੰਗੀ ਤਰ੍ਹਾਂ ਦੇ ਨਾਲ ਉਹਨੂੰ ਹਿਲਾ ਲਿਆ ਸੀਗਾ, ਉਹ ਉੱਦਾਂ ਹੀ ਖੁਰ ਗਿਆ ਸੀਗਾ, ਪਾਣੀ ਕੋਸਾ ਸੀਗਾ ਨਾ ਹਜੇ। ਤੇ ਹੁਣ ਸਾਰਾ ਪਾਣੀ ਸੇਵੀਆਂ ਦੇ ਵਿੱਚ ਪਾਵਾਂਗੇ ਆਪਾਂ। ਬਸ ਬਹੁਤ ਛੇਤੀ ਬਣ ਜਾਂਦੀਆਂ ਵਾ ਇਹ, ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ, ਛੇਤੀ ਤਿਆਰ ਹੋ ਗਈਆਂ ਸੀਗੀਆਂ ਬਣ ਕੇ ਇਹ ਸੇਵੀਆਂ। ਚਲੋ ਹੁਣ ਆਪਾਂ ਸਾਰਾ ਪਾਣੀ ਪਾ ਦਿੱਤਾ ਵਾ ਸੇਵੀਆਂ ਦੇ ਵਿੱਚ। ਗੁੜ ਵਾਲੀਆਂ ਮਿੱਠੀਆਂ ਸੇਵੀਆਂ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਵੈਸੇ ਤਾਂ ਸਾਨੂੰ ਤਾਂ ਸਾਰਿਆਂ ਨੂੰ ਹੀ ਪਸੰਦ ਆ, ਪਰ ਮੇਰੀ ਦਾਦੀ ਦੀ ਜ਼ਿਆਦਾ ਫੇਵਰੇਟ ਆ। ਉਹਨਾਂ ਨੂੰ ਮਤਲਬ ਕੀ ਕਹਿ ਸਕਦੇ, ਨਮਕ ਵਾਲੀ ਚੀਜ਼ਾਂ ਨਹੀਂ ਪਸੰਦ ਗੀਆਂ, ਮਿੱਠੀਆਂ ਚੀਜ਼ਾਂ ਤਾਂ ਭਾਵੇਂ ਉਹਨਾਂ ਨੂੰ ਡੇਲੀ ਖਿਲਾਈ ਚੱਲੋ, ਸੇਵੀਆਂ ਹੋ ਗਈਆਂ, ਦਲੀਆ ਹੋ ਗਿਆ ਜਾਂ ਕੋਈ ਹੋਰ ਮਿੱਠੀ ਚੀਜ਼ ਹੋ ਗਈ। ਹੁਣ ਆਪਾਂ ਚਲੋ ਪਾਣੀ ਪਾ ਕੇ ਹੁਣ ਇਹਨੂੰ ਥੋੜ੍ਹੀ ਦੇਰ ਆਪਾਂ ਢੱਕ ਕੇ ਰੱਖ ਦਿੰਨੇ ਆ। ਹੁਣ ਆਪਾਂ ਕਰ ਲਈਏ ਚੈੱਕ ਸੇਵੀਆਂ, ਹੋਰ ਨਾ ਥੱਲੇ ਹੀ ਲੱਗ ਜਾਣ। ਚਲੋ ਪਾਣੀ ਥੋੜ੍ਹਾ ਜਿਹਾ ਹਜੇ ਹੋਰ ਸੁਕਾਉਣਾ ਵਾ, ਥੋੜ੍ਹਾ ਥੋੜ੍ਹਾ ਪਾਣੀ ਹੈਗਾ ਸੇਵੀਆਂ ਦੇ ਵਿੱਚ, ਤਾਂ ਕਰਕੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸਿਮ ਤੇ ਕਰਕੇ ਪਕਾ ਲਵਾਂਗੇ। ਥੋੜ੍ਹੇ ਟਾਈਮ ਢੱਕ ਕੇ ਰੱਖ ਦਿੱਤਾ ਹੋਰ ਆਪਾਂ। ਆਹ ਮੰਮੀ ਨੇ ਸਬਜ਼ੀ ਬਣਾਈ ਸੀ ਅੱਜ ਤੋਰੀਆਂ ਦੀ। ਸਬਜ਼ੀ ਮੰਮੀ ਪਹਿਲਾਂ ਟਾਈਮ ਨਾਲ ਹੀ ਬਣਾ ਕੇ ਰੱਖ ਲੈਂਦੇ ਹੁੰਦੇ ਆ, ਤੇ ਦਾਦੀ ਕਹਿੰਦੇ ਸੀ ਸੇਵੀਆਂ ਖਾਣੀਆਂ, ਮੈਂ ਤੇ ਫਿਰ ਮੰਮੀ ਨੇ ਰਲ ਕੇ ਸੇਵੀਆਂ ਬਣਾ ਦਿੱਤੀਆਂ ਸੀਗੀਆਂ। ਤੋਰੀਆਂ ਮਤਲਬ ਦੇਖਣ ਨੂੰ ਤਾਂ ਬਹੁਤ ਟੇਸਟੀ ਲੱਗ ਰਹੀਆਂ ਵਾ। ਇੱਕ ਸਾਈਡ ਦੁੱਧ ਗਰਮ ਰੱਖਿਆ ਹੋਇਆ ਸੀ, ਇੱਕ ਸਾਈਡ ਸੇਵੀਆਂ ਬਣਦੀਆਂ ਪਈਆਂ ਸੀ। ਸੇਵੀਆਂ ਹੁਣ ਆਪਣੀਆਂ ਬਣ ਕੇ ਹੋ ਗਈਆਂ ਵਾ ਰੈਡੀ। ਚੈੱਕ ਕਰੀਏ ਵਿੱਚ ਚਮਚ ਨਾਲ ਹਿਲਾ ਲਈਏ ਚੰਗੀ ਤਰ੍ਹਾਂ ਇਹਨਾਂ ਨੂੰ, ਬਣ ਹੀ ਗਈਆਂ ਵੈਸੇ ਤਾਂ।
ਪਤਾ ਹੀ ਲੱਗ ਰਿਹਾ ਦੇਖ ਕੇ ਕਿ ਬਣੀਆਂ ਹੋਈਆਂ ਨੇ। ਚਲੋ ਹੁਣ ਆਪਾਂ ਗੈਸ ਨੂੰ ਕਰ ਦਿੱਤਾ ਬੰਦ। ਸੇਵੀਆਂ ਨੂੰ ਪਾਵਾਂਗੇ ਇੱਕ ਪਲੇਟ ਦੇ ਵਿੱਚ। ਪਲੇਟ 'ਚ ਕੱਢ ਕੇ ਸਭ ਤੋਂ ਪਹਿਲਾਂ ਆਪਾਂ, ਤੁਹਾਨੂੰ ਪਤਾ ਹੀ ਹੈ ਕਿ ਦਾਦੀ ਨੂੰ ਹੀ ਟੇਸਟ ਕਰਵਾਈ ਦੀ ਹੈ ਚੀਜ਼। ਕੱਲ੍ਹ ਤਾਂ ਦਾਦੀ ਹੈ ਨਹੀਂ ਸੀਗੇ, ਤਾਂ ਕਰਕੇ ਚੌਲ ਮੰਮੀ ਨੇ ਟੇਸਟ ਕੀਤੇ ਸੀਗੇ।